ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kanwar Batth Pigeons. ਇਹ ਹੈਗੇ ਜੀ ਸਾਡੇ ਲਾਲੀ ਉਸਤਾਦ ਜੀ ਹੁਣੀ। ਹਾਂਜੀ ਲਾਲੀ ਉਸਤਾਦ ਜੀ, ਕਾਹਦਾ ਪ੍ਰੋਗਰਾਮ ਅੱਜ ਇੱਥੇ ਦੱਸ ਦਿਓ ਮਾੜਾ ਜਿਹਾ। ਆ ਜਾਓ ਸੋਨੂ ਬਾਈ ਤੁਸੀਂ।
ਉਸਤਾਦੀ ਦੀ ਪੱਗ ਦਿੱਤੀ ਜਾ ਰਹੀ ਹੈ ਜੀ।
ਕਿਹਨਾਂ ਵੱਲੋਂ?
ਇਹ ਸੱਤੇ ਉਸਤਾਦ ਵੱਲੋਂ ਦਿੱਤੀ ਜਾ ਰਹੀ ਜਗਤ ਰਾਮ।
ਇਹ ਜਗਤ ਜਗਤ ਰਾਮ ਦੀ ਪੱਗ ਹੈਗੀ ਏ।
ਅੱਛਾ, ਇਹ ਜਗਤ ਰਾਮ ਉਸਤਾਦ ਜੀ ਹੁਣੀ ਆ।
ਨਹੀਂ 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 ਨਹੀਂ, ਇਹ ਸ਼ਿੰਦਰ ਉਸਤਾਦ ਜੀ ਆ।
ਸ਼ਿੰਦਰ ਉਸਤਾਦ ਜੀ ਆ।
ਹਾਂ, ਇਹਨਾਂ ਨੂੰ ਪੱਗ ਦਿੱਤੀ ਜਾ ਰਹੀ ਹੈ ਜੀ ਜਗਤ ਰਾਮ ਜਗਤ ਰਾਮ।
ਅੱਛਾ ਜੀ, ਜਗਤ ਰਾਮ ਉਸਤਾਦ ਜੀ ਦੀ ਪੱਗ ਸ਼ਿੰਦਰ ਉਸਤਾਦ ਜੀ ਨਾਲ ਨੂੰ ਦਿੱਤੀ ਜਾ ਰਹੀ ਆ। ਅੱਛਾ, ਗੁਰ ਭਾਈ ਇਹਨਾਂ ਦੇ।
ਇਹ ਸੱਤਾ ਉਸਤਾਦ ਜੀ ਇਹਨਾਂ ਦੇ ਗੁਰ ਭਾਈ।
ਅੱਛਾ, ਗੁਰ ਭਾਈ ਆ, ਠੀਕ ਹੋ ਗਿਆ ਜੀ। ਤੇ ਬਾਕੀ ਸਾਰੇ ਉਸਤਾਦਾਂ ਵੱਲੋਂ ਮਨਜ਼ੂਰੀ ਮਿਲ ਗਈ ਹੋਈ ਹੈ ਜੀ, ਕਿਸੇ ਨੂੰ ਕੋਈ ਓਬਜੈਕਸ਼ਨ ਤਾਂ ਨਹੀਂ ਹੈਗੀ ਭਾਈ? ਕੋਈ ਬੰਨੋ ਜੀ ਪੱਗ, ਕੋਈ ਗੱਲ ਨਹੀਂ। ਤੇ ਆਹ ਹੈਗਾ ਜੀ ਸਾਡੇ ਕੌਂਸਲ ਸਾਹਿਬ ਲਾਡੋ ਪਹਿਲਵਾਨ ਉਸਤਾਦ ਜੀ ਹੁਣੀ। ਪੈਰੀ ਪੈਨੇ ਉਸਤਾਦ ਜੀ, ਕੀ ਹਾਲ ਚਾਲ ਜੋ?
ਬਹੁਤ ਵਧੀਆ ਜੀ।
ਤੇ ਉਸਤਾਦ ਜੀ, ਜਿੱਦਾਂ ਅੱਜ ਆ ਪ੍ਰੋਗਰਾਮ ਆ, ਠੀਕ ਆ, ਤੇ ਮਾੜਾ ਤੁਸੀਂ ਵੀ ਕਲੈਰੀਫਾਈ ਕਰ ਦਿਓ।
ਇਹ ਸਾਡੇ ਜਗਤ ਰਾਮ ਉਸਤਾਦ ਜੀ, ਉਹਨਾਂ ਦੀ ਡੈਥ ਹੋ ਗਈ ਆ, ਉਹਨਾਂ ਦੀ ਪੱਗ ਸ਼ਿੰਦਰ ਪ੍ਰਧਾਨ ਨੂੰ ਦਿੱਤੀ ਗਈ ਆ।
ਅੱਛਾ ਜੀ, ਸ਼ਿੰਦਰ ਪ੍ਰਧਾਨ ਨੂੰ ਦਿੱਤੀ ਗਈ ਆ, ਠੀਕ, ਉਹ ਚਲਾਉਣਗੇ ਹੁਣ ਅੱਗੋਂ।
ਹਾਂਜੀ, ਉਹ ਚਲਾਉਣਗੇ ਗਾੜੀ ਦਾ ਸ਼ਿੰਦਰ ਸ਼ਿੰਦਰ ਪ੍ਰਧਾਨ।
ਪਾਰਟੀ ਦਾ ਲੇਖਾ ਜੋਖਾ ਸਾਰਾ ਉਹ ਕਰਨਗੇ, ਸ਼ਿੰਦਰ ਪ੍ਰਧਾਨ ਜੀ ਕਰਨਗੇ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆ ਨਾਲ ਆਪਣੇ ਇਹਨਾਂ ਦਾ ਵੀ ਤਾਰਫ ਕਰਾ ਦਿਓ ਜੀ।
ਮੇਰਾ ਨਾਮ ਰੂਫੀ ਆ।
ਆ ਰੂਫੀ, ਲੋ ਜੀ, ਸਾਡੇ ਕਾਲੇ ਉਸਤਾਦ ਜੀ ਹੁਣੀ ਯੂ ਐਸ ਏ ਵਾਲੇ, ਉਹਨਾਂ ਦੇ ਇਹ ਵੱਡੇ ਬ੍ਰਦਰ ਹੈਗੇ ਆ, ਇਹ ਰੂਫੀ ਉਸਤਾਦ ਹੁਣੀ, ਠੀਕ ਆ। ਤੇ ਇਹਨਾਂ ਦਾ ਵੀ ਅਸੀਂ ਪੈਰੀ ਪੈਣਾ ਕਰਦੇ ਹਾਂ ਉਸਤਾਦ ਜੀ। ਤੇ ਪਰਲੇ ਬੰਨੇ ਆ ਜੀ ਸਾਡੇ ਗੋਪੀ ਉਸਤਾਦ ਜੀ ਹੁਣੀ ਆ, ਨਾਲ ਸਾਡੇ ਸੋਨੂ ਉਸਤਾਦ ਜੀ ਹੁਣੀ ਆ, ਠੀਕ ਹੈ ਜੀ। ਇਹਨਾਂ ਕੋਲ ਡਿਸਕੋ ਉਸਤਾਦ ਜੀ ਨਾਲ ਦੀ ਉਸਤਾਦੀ ਪਾ ਗਿਆ। ਕੱਲ ਦੋਵੇਂ ਭਰਾ ਅਸੀਂ ਜੰਮੂ ਗਏ ਹਾਂ ਇਕੱਠੇ। ਤੇ ਆਹ ਅਗਲੇ ਬੰਨੇ ਮਾੜਾ ਜਿਹਾ ਦੱਸ ਦਿਓ ਜੀ।
ਮੈਂ ਬਿੱਟੂ ਉਸਤਾਦ, ਬਿੱਟੂ ਉਸਤਾਦ ਆ ਗ੍ਰੀਨ ਐਵਨਿਊ ਤੋਂ।
ਹਾਂਜੀ, ਅੱਛਾ, ਇਹ ਬਿੱਟੂ ਉਸਤਾਦ ਜੀ ਗ੍ਰੀਨ ਐਵਨਿਊ ਤੋਂ, ਠੀਕ ਹੋ ਗਿਆ ਜੀ, ਠੀਕ ਹੋ ਗਿਆ। ਲੋ ਜੀ, ਆਹ ਆਪਾਂ ਸਾਰੀ ਗੱਲਬਾਤ ਕਰ ਲਈ ਆ। ਹਾਂਜੀ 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 ਉਸਤਾਦ ਜੀ।
ਸੱਤਾ ਉਸਤਾਦ ਦਾਰੇ ਨੂੰ ਪੱਗ ਦੇ ਰਿਹਾ।
ਆ ਜੀ, ਇੱਧਰ ਗੱਲ ਕਰੋ ਤੇ ਦਾਰੇ ਦੀ।
ਆ ਬਾਕੀ ਜੀ ਸਾਰੇ ਵੀਰ ਭਰਾ ਇਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜੀ ਆ ਉਸਤਾਦੀ ਪੱਗ ਦਿੱਤੀ ਜਾ ਰਹੀ ਆ। ਸਾਰੇ ਵੀਰ ਭਰਾ ਆ ਵੇਖ ਲਓ ਕਬੂਤਰਬਾਜ਼ ਸਾਡੇ, ਠੀਕ ਹੈ ਜੀ। ਇਹ ਆਪਣੇ ਇਹ ਜਾਣਦੇ ਹੀ ਹੋ ਤੁਸੀਂ ਜੀ ਇਹਨਾਂ ਨੂੰ, ਖਾਸ ਬੰਦੇ ਹੈਗੇ ਆ। ਉਸਤਾਦ ਹੁਣੀ ਚਲੇ ਗਏ ਬਾਹਰ ਫਿਰ। ਤੇ ਇੱਧਰ ਵੀ ਵੇਖ ਲਓ ਸਾਰੇ ਸਾਡੇ ਵੀਰ ਭਰਾ ਵੱਡੇ ਆ, ਮਾਰ ਲਓ ਜੀ ਸਾਰੇ ਬੰਨੇ ਕੈਮਰਾ, ਕੋਈ ਸਾਡਾ ਵੱਡਾ ਵੀਰ ਛੋਟਾ ਵੀਰ ਰਹਿ ਨਾ ਜਾਵੇ ਜੀ, ਠੀਕ ਹੈ ਜੀ। ਲਓ ਜੀ ਉਸਤਾਦ ਜੀ, ਇੱਕ ਤੇ ਇਹ ਪੱਗ ਦਾ ਜਿਹੜਾ ਹੈਗਾ ਵਾ ਉਹ ਤੁਸੀਂ ਰਸਮ ਕੀਤੀ ਪੱਗ ਦੀ ਜਿਹੜੀ, ਨਾਲ ਜਿਹੜਾ ਆਹ ਟਰਾਫੀਆਂ ਪਈਆਂ ਵਾ, ਇਹਨਾਂ ਬਾਰੇ ਵੀ ਜਾਣਕਾਰੀ ਦੇ ਦਿਓ ਥੋੜ੍ਹੀ।
ਅਹ ਪਹਿਲੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਔਰ ਪੰਜਾਬ ਪਿਜਨ ਕਲੱਬ ਵੱਲੋਂ ਜਿੰਨੇ ਵੀ ਮੈਂਬਰ ਸਾਹਿਬਾਨ ਸੀ, ਉਹਨਾਂ ਨੂੰ ਲੱਖ ਲੱਖ ਵਧਾਈਆਂ। ਅੱਜ ਜਿਹੜਾ ਪੰਜਾਬ ਪਿਜਨ ਕਲੱਬ ਵੱਲੋਂ ਤੀਸਰਾ ਟੂਰਨਾਮੈਂਟ ਜਿਹੜਾ ਉਡਾਇਆ ਗਿਆ, ਅਹ ਸਾਡੇ ਛੋ- ਅਹ ਵੱਡਾ ਵੀਰ ਲਾਡੋ ਚੇਅਰਮੈਨ ਔਰ ਸਾਡੀ ਸਾਰੀ ਸਮੂਹ ਟੀਮ ਵੱਲੋਂ ਜਿਹੜਾ ਇਹ ਤੀਸਰਾ ਟੂਰਨਾਮੈਂਟ ਆ, ਅੱਜ ਉਹ ਜਿਹੜੇ ਵਿਜੇਤਾ ਸੀ, ਅੱਜ ਇਨਾਮ ਵੰਡ ਸਮਾਰੋਹ ਰੱਖਿਆ ਸੀ ਔਰ ਉਸ ਦੇ ਨਾਲ ਨਾਲ ਅਸੀਂ ਇੱਕ ਜਿਹੜੀਆਂ ਅੱਜ ਉਸਤਾਦੀ ਪੱਗ ਜਿਹੜੀਆਂ ਉਹ ਦਿੱਤੀਆਂ ਗਈਆਂ, ਸੱਤੇ ਉਸਤਾਦ ਵੱਲੋਂ ਅੱਜ ਜਿਹੜੀਆਂ ਉਹ ਉਸਤਾਦੀ ਪੱਗ ਦਿੱਤੀ ਗਈ ਹੈ।
ਰੱਖਿਆ ਸੀ, ਦਿੱਤੀਆਂ ਗਈਆਂ, ਠੀਕ ਹੋ ਗਿਆ, ਠੀਕ। ਹਾਂਜੀ ਸਰ ਜੀ, ਹੁਣ ਦੱਸੋ ਜੀ।
ਦਾਰੇ ਨੂੰ ਪੱਗ ਦੇ ਰਹੇ ਨੇ ਆਪਣੀ।
ਇਹ ਸੱਤੇ ਉਸਤਾਦ ਜੀ ਹੁਣੀ
ਤੇ ਉਸਤਾਦੀ ਦੀ ਪੱਗ ਦਾਰੇ ਨੂੰ ਦੇ ਰਹੇ ਆ।
ਦਾਰੇ ਵੀਰ ਨੂੰ ਦੇ ਰਹੇ ਆ। ਹਾਂਜੀ, ਲਓ ਵੀਰ ਜੀ, ਇਹ ਜਿਹੜੇ ਆਪਣੇ ਸੱਤੇ ਉਸਤਾਦ ਜੀ ਹੁਣੀ ਆ, ਇਹ ਆਪਣੀ ਪੱਗ ਦਾਰੇ ਵੀਰ ਜੀ ਉਹਨਾਂ ਨੂੰ ਦੇ ਰਹੇ ਆ ਸਭ ਦੀ ਹਾਜ਼ਰੀ ਦੇ ਵਿੱਚ। ਆ ਗਿਆ ਜੀ ਲਾਲੀ ਉਸਤਾਦ ਜੀ ਹੁਣੀ, ਆ ਜੀ ਯਸ਼ ਉਸਤਾਦ ਜੀ ਹੁਣੀ ਆ, ਠੀਕ ਆ, ਬੱਬੂ ਪਹਿਲਵਾਨ ਜੀ, ਤੇ ਆ ਮਗਰ ਸੋਨੂ ਉਸਤਾਦ ਜੀ ਹੁਣੀ ਆ, ਗੋਪੀ ਉਸਤਾਦ ਜੀ ਹੁਣੀ ਆ, ਰੂਫੀ ਉਸਤਾਦ ਜੀ ਹੁਣੀ ਆ, ਲਾਡੋ ਪਹਿਲਵਾਨ ਉਸਤਾਦ ਜੀ ਹੁਣੀ ਆ, ਸਭ ਦੀ ਹਾਜ਼ਰੀ ਦੇ ਵਿੱਚ। ਉਸਤਾਦ ਜੀ, ਤੁਹਾਡੇ ਵੱਲੋਂ ਮਨਜ਼ੂਰੀ ਆ ਸਾਰੀ? ਸਹੀ ਮਨਜ਼ੂਰੀ ਆ। ਲੋ ਜੀ, ਇਹ ਸਾਰੀ ਸਹਿਮਤੀ ਦੇ ਨਾਲ ਹੀ ਜਿਹੜੀ ਉਸਤਾਦੀ ਪੱਗ ਜਿਹੜੀ ਦਿੱਤੀ ਜਾ ਰਹੀ ਆ ਜੀ। ਹਾਂ,
ਦਾਰਾ ਦੇ ਦੇ ਮੇਰਾ ਵੱਡਾ ਭਰਾ, ਮੈਂ ਤਾਂ ਪਾਪੇ ਨੂੰ ਮਾਮਾ ਹੀ ਗੱਲ
ਜਿੱਦਾਂ ਕਿ ਜੱਸ ਉਸਤਾਦ ਜੀ ਨੇ ਕਿਹਾ,
ਦਾਰਾ ਦੇ ਦੇ।
ਜਿੱਦਾਂ ਕਿ ਜੀ ਜੱਸ ਉਸਤਾਦ ਜੀ ਨੇ ਕਿਹਾ, ਤੇ ਇਹ ਜਿਹੜੀ ਪੱਗ ਜਿਹੜੀ ਆ ਦਾਰੇ ਭਾਜੀ ਨੂੰ ਜਿਹੜੀ ਆ ਮਿਲ ਚੁੱਕੀ ਹੋਈ ਆ ਸਭ ਦੀ ਮੌਜੂਦਗੀ ਦੇ ਵਿੱਚ, ਠੀਕ ਆ। ਤੇ ਮੂੰਹ ਮਿੱਠਾ ਕਰਾਓ ਜੀ। ਹਾਂਜੀ ਜੀ,
ਦਾਰੇ ਨਾਲ ਪੱਗ ਦੇਣੀ ਹੈ ਬੱਬੂ ਉਸਤਾਦ ਉਹਨਾਂ ਨੂੰ, ਬੱਬੂ ਭਲਵਾਨ ਜੀ ਨੂੰ ਇੱਕ ਪੱਗ। ਦਾਰੇ ਕੋ ਇੱਕ ਪੱਗ ਬਚੀ ਜੇ, ਉਸਤਾਦੀ ਪੱਗ।
ਇੱਧਰ ਸਾਰੇ ਹੱਥ ਲਵਾਓ ਜੀ,
ਹੱਥ ਲਵਾ ਸਾਰੇ ਉਸਤਾਦਾਂ ਦੇ ਯਾਰ।
ਸਾਰੇ ਸੀਨੀਅਰ ਉਸਤਾਦ ਜੀ ਦੇ ਹੱਥ ਲਵਾਓ ਜੀ,
ਉਸਤਾਦ ਦੀ ਪੱਗ ਦੇ ਦੇਣੀ, ਉਹਦੇ ਕੋਲ ਦਾਰੇ ਕੋ ਦੋ ਰਹਿੰਦੀਆਂ, ਉਹਦੀ ਮੈਂ ਉਸਤਾਦ ਥੋੜੀ ਹੈ।
ਹੱਥ ਲਵਾਓ, ਹੱਥ ਲਵਾਓ ਜੀ।
ਉਸਤਾਦ ਜਗਤਾਰ
ਹਾਂਜੀ ਠੀਕ ਆ ਉਸਤਾਦ ਜੀ, ਮਨਜ਼ੂਰੀ ਸਾਰਿਆਂ ਦਾ। ਲਾਲੀ ਸਾਹਿਬ ਮਨਜ਼ੂਰੀ ਆ, ਜਸਤਾ ਜੀ ਮਨਜ਼ੂਰੀ ਆ, ਠੀਕ ਹੈ ਜੀ, ਠੀਕ ਆ। ਲਾਡੋ ਪਹਿਲਵਾਨ ਉਸਤਾਦ ਜੀ ਮਨਜ਼ੂਰੀ ਆ, ਠੀਕ ਹੈ ਜੀ।
ਰਾਜਾ ਤੂੰ ਅਭੀ
ਲੋ ਜੀ, ਲੋ ਜੀ, ਜਿਹੜੀ ਦਾਰੇ ਵੀਰ ਜੀ ਨਾਲ ਕੋਲ ਦੋ ਪੱਗਾਂ ਸੀ ਜੀ, ਤੇ ਹੁਣ ਦਾਰੇ ਉਸਤਾਦ ਜੀ ਨਾਲ ਜਿਹੜੀਆਂ ਦੋ ਪੱਗਾਂ ਸੀ ਉਹਨਾਂ ਚੋਂ ਇੱਕ ਪੱਗ ਜਿਹੜੀ ਆ ਉਹ ਸਾਡੇ ਬੱਬੂ ਪਹਿਲਵਾਨ ਜੀ ਇਹਨਾਂ ਨੂੰ ਦਿੱਤੀ ਗਈ ਆ ਜੀ ਸਭ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ। ਤਾੜੀਆਂ ਜੀ। ਲੋ ਜੀ, ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਅੱਜ ਜਿੱਦਾਂ ਹੱਥ ਰੱਖੇ ਹੋਏ ਆ, ਠੀਕ ਆ, ਤੇ ਇਹ ਪੱਗ ਕਿਹੜੀ ਕਿਹਦੇ ਕੋਲ ਕਿੱਦਾਂ ਗਈ ਆ ਸਾਰੀ ਤੁਹਾਨੂੰ ਜਾਣਕਾਰੀ ਦੇ ਦਿੱਤੀ ਹੋਈ ਆ। ਦਾਰੇ ਵੀਰ ਜੀ ਨਾਲ ਜਿਹੜੀ ਆ ਬੱਬੂ ਪਹਿਲਵਾਨ ਜੀ ਨਾਲ ਨੂੰ ਪੱਗ ਦਿੱਤੀ ਆ, ਠੀਕ ਆ। ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੀ ਪਾਰਟੀ 'ਚ ਵਾਧਾ ਆ।
ਇੱਕ
ਕਵਰ ਬਾੜ PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ।
ਇੱਕ ਦਾਰੇ ਨੂੰ ਦੇ ਦਿੱਤੀ ਗਈ ਹੈ ਜੀ। ਦਾਰੇ ਕੋਲ ਜਿਹੜੀਆਂ ਦੋ ਪੱਗਾਂ ਸੀ, ਇੱਕ ਬੱਬੂ ਪਹਿਲਵਾਨ ਜੀ ਨੂੰ ਦੇ ਦਿੱਤੀ ਹੈ, ਇੱਕ ਉਹਦੇ ਕੋਲ ਬਚ ਗਈ ਹੈ ਜੀ।
ਹਾਂਜੀ,
ਹੁਣ ਇੱਕ ਮੇਰਾ ਸ਼ਾਗਿਰਦ ਹੈ ਜੀ ਅਭੀ, ਅਭੀ ਅਭੀ ਟਾਵਰ ਵਾਲਾ।
ਅਭੀ ਸਹੀ
ਹਲੋ ਉਸਤਾਦ ਜੀ, ਇੱਧਰ ਯਾਰ ਫੋਟੋ।
ਸਨੈਪ ਕਰਾਓ ਪਹਿਲਾਂ ਇੱਧਰ ਸਾਹਮਣੇ ਜੀ। ਇਹ
ਇੱਕ ਪੱਗ ਹੋਰ ਬਚੀ ਹੋਈ ਆ।
ਠੀਕ ਹੈ ਜੀ।
ਦੋ ਮੇਰਾ ਚੇਲਾ ਜੇ, ਅੱਜ ਉਹਨੂੰ ਖਲੀਫਾ ਨਿਯੁਕਤ ਕਰਨ ਜਾ ਰਹੇ ਆ ਖਲੀਫਾ
ਹਾਂਜੀ ਹਾਂਜੀ, ਦੱਸੋ ਜੀ, ਇਹ ਇਹ ਆਪਣਾ ਸ਼ਾਗਿਰਦ ਸੀ ਜੀ?
ਅਭੀ। ਹਾਂ, ਮੇਰਾ ਸ਼ਾਗਿਰਦ ਹੈ ਸ਼ਿੰਦਰ ਪ੍ਰਧਾਨ ਦਾ ਅਭੀ, ਅੱਜ ਉਹਨੂੰ ਖਲੀਫਾ ਨਿਯੁਕਤ ਕਰਨੇ
ਅੱਛਾ, ਅਵੀ ਵੀਰ ਜੀ, ਅੱਜ ਇਹਨਾਂ ਨੂੰ ਖਲੀਫਾ ਬਣਾਓਗੇ? ਠੀਕ ਹੈ ਜੀ, ਠੀਕ ਹੈ। ਲਓ ਜੀ, ਆ ਵੇਖ ਲਓ ਜੀ, ਠੀਕ ਆ। ਇਹ ਮਾਣ ਆਦਰ ਮਾਣ ਸਤਿਕਾਰ ਜਿਹੜਾ ਕੀਤਾ ਗਿਆ ਜੀ।
ਸ਼ਿੰਦਰ ਉਸਤਾਦ ਦਾ ਸ਼ਾਗਿਰਦ ਸੀ, ਅੱਜ ਇਹਨੂੰ ਖਲੀਫਾ ਕਰਨ ਲੱਗੇ ਉਸਤਾਦ ਨੂੰ।
ਠੀਕ ਹੈ ਜੀ, ਲਓ ਜੀ, ਅਭੀ ਟਾਵਰ ਵਾਲੇ ਵੀਰ ਨੂੰ ਸਭ ਦੀ ਹਾਜ਼ਰੀ ਵਿੱਚ ਜਿਹੜਾ ਵਾ ਉਹ ਖਲੀਫਾ ਕੀਤਾ ਜਾਂਦਾ ਵਾ ਜੀ। ਠੀਕ ਆ ਬਾਈ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ, ਸਾਰੇ ਹੀ ਮਨਜ਼ੂਰੀ ਆ ਜੀ। ਓਕੇ ਆ ਜੀ, ਓਕੇ। ਇਧਰ ਸਾਹਮਣੇ ਸਾਜ ਜੀ ਇਧਰ। ਠੀਕ ਹੈ ਜੀ। ਵਾ ਇਹ ਖਲੀਫਾ ਸਾਹਿਬ ਕਰਨ ਡੇ ਆ ਜੀ। ਇਹੋ ਹੀ ਮਾਨ ਸਨਮਾਨ ਹੁੰਦਾ ਜੀ ਕਬੂਤਰਬਾਜ਼ੀ ਦੇ ਵਿੱਚ। ਪਿੱਛੇ ਸਾਡੇ ਨਾਲ ਸੋਨੂ ਉਸਤਾਦ ਜੀ ਬੈਠੇ ਆ, ਗੋਪੀ ਉਸਤਾਦ ਜੀ ਆ, ਲਾਲੀ ਉਸਤਾਦ ਜੀ ਆ, ਰੂਫੀ ਉਸਤਾਦ ਜੀ ਆ, ਠੀਕ ਹੈ ਜੀ, ਲਾਡੋ ਪਹਿਲਵਾਨ ਉਸਤਾਦ ਜੀ ਆ, ਸਾਰੇ ਬੈਠੇ ਹੋਏ ਆ ਜੀ। ਯਾ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਜਿਹੜਾ ਵਾ ਉਹ ਕੀਤਾ ਜਾ ਰਿਹਾ ਵਾ।
ਨਾ ਨਾ, ਇੱਕ ਮਿੰਟ, ਕੋਈ ਗੱਲ ਨਹੀਂ, ਦੇਤਾ ਉਸਤਾਦ ਨੂੰ।
ਠੀਕ ਹੈ ਉਸਤਾਦ ਜੀ, ਇਹ ਮਾਨ ਸਨਮਾਨ ਹੀ ਹੁੰਦਾ ਵਾ ਜੀ ਸਾਰਾ। ਠੀਕ ਆ।
ਆਦੋ ਉਸਤਾਦ ਬਣ ਗਿਆ ਨਾ ਭਾ, ਉਸਤਾਦ ਬਣ ਗਿਆ ਨਾ।
ਰੂਫੀ ਇਹ ਜੀ ਲਾਡੋ ਉਸਤਾਦ ਜੀ, ਪਹਿਲਵਾਨ ਉਸਤਾਦ ਜੀ ਹੁਣੀ, ਇਹਨਾਂ ਦਾ ਆਦਰ ਮਾਣ ਸਤਿਕਾਰ ਕੀਤਾ ਜਾ ਰਿਹਾ ਜੀ। ਵੇਖ ਲਓ ਸਭ ਦੀ ਹਾਜ਼ਰੀ ਵਿੱਚ। ਠੀਕ ਆ। ਲੋ ਜੀ, ਰੂਬੀ ਉਸਤਾਦ ਜੀ ਨਾਲ ਦਾ ਆਦਰ ਮਾਣ ਸਤਿਕਾਰ ਜਿਹੜਾ ਵਾ ਦਾਰੇ ਵੀਰ ਜੀ ਨਾਲ ਵੱਲੋਂ ਕੀਤਾ ਜਾ ਰਿਹਾ ਜੀ। ਜੀ ਬੱਬੂ ਉਸਤਾਦ ਜੀ ਨਾਲ ਦਾ ਜਿਹੜਾ ਉਸਤਾਦੀ ਜਿਹੜਾ ਉਸਤਾਦੀ ਵਾਲਾ ਮਾਨ ਸਨਮਾਨ ਜਿਹੜਾ ਵੀਰ ਵੱਲੋਂ ਦਿੱਤਾ ਜਾ ਰਿਹਾ ਜੀ।
ਉਸਤਾਦੀ ਪੱਗ ਮੈਨੂੰ ਦੱਸ ਦਿਓ ਉਸਤਾਦ ਕਿਹੜੇ ਕਿਹੜੇ ਨੇ।
ਠੀਕ ਆ, ਸਭ ਦੀ ਹਾਜ਼ਰੀ ਵਿੱਚ। ਇਹ ਜੀ ਗੋਪੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਜੀ ਇਹ ਕੀਤਾ ਜਾ ਰਿਹਾ ਜੀ।
ਓਏ ਜਿਹੜੇ ਜਿਹੜੇ ਜਿਨ੍ਹਾਂ ਤੋਂ ਉਸਤਾਦੀ ਪੱਗ ਹੈਗੀ, ਉਹ ਮੈਨੂੰ ਦੱਸ ਦਿਓ।
ਠੀਕ ਹੈ ਜੀ। ਹਾਂ, ਰਸਮੇ ਉਸਤਾਦੀ ਪੱਗ। ਠੀਕ ਆ। ਆ ਜੀ ਸੋਨੂ ਉਸਤਾਦ ਜੀ ਨਾਲ ਦਾ ਆਦਰ ਮਾਣ ਸਤਿਕਾਰ ਜਿਹੜਾ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਠੀਕ ਆ, ਠੀਕ ਹੈ ਜੀ। ਸਾਡੇ ਗਿਆਨ ਉਸਤਾਦ ਜੀ ਨਹੀਂ ਕਿਸੇ ਵਜ੍ਹਾ ਕਰਕੇ ਲੇਟ ਹੋ ਗਏ ਆ, ਆਏ ਆ ਹੁਣ, ਇਹਨਾਂ ਦਾ ਵੀ ਪੂਰਾ ਸਤਿਕਾਰ ਕੀਤਾ ਜਾਏਗਾ ਜੀ। ਇਹ ਲੋ ਜੀ, ਇਹ ਲਾਲੀ ਉਸਤਾਦ ਜੀ ਦਾ ਆਦਰ ਮਾਣ ਸਤਿਕਾਰ ਜਿਹੜਾ ਵਾ ਉਹ ਕੀਤਾ ਜਾ ਰਿਹਾ ਜੀ। ਲਾਲੀ ਉਸਤਾਦ ਜੀ ਹੁਣੀ, ਇਨਾਮਾਂ ਦੀ ਮਸ਼ੀਨ ਲਾਲੀ ਉਸਤਾਦ ਜੀ ਹੁਣੀ।
ਹੋਰ ਕੋਈ ਉਸਤਾਦ ਹੈਗਾ ਤਾਂ ਮੈਨੂੰ ਦੱਸਿਓ।
ਗਿਆਨ ਉਸਤਾਦ ਜੀ ਨਾਲ ਦਾ ਵੀ ਜੀ ਆਦਰ ਮਾਣ ਸਤਿਕਾਰ ਸਭ ਵੱਲੋਂ ਕੀਤਾ ਜਾ ਰਿਹਾ ਜੀ ਗਿਆਨ ਉਸਤਾਦ ਜੀ ਨਾਲ ਦਾ। ਠੀਕ ਆ, ਠੀਕ ਆ ਜੀ।
ਲੋ ਜੀ, ਇਹ ਆਦਰ ਮਾਣ ਸਤਿਕਾਰ ਜਿਹੜਾ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ, ਠੀਕ ਆ। ਆ ਵੇਖ ਲਓ ਜੀ ਜੀ ਆਦਰ ਮਾਣ ਸਤਿਕਾਰ ਵੇਖ ਲਓ ਜੀ, ਇਹਨਾਂ ਦਾ ਵੀ ਆਦਰ ਮਾਣ ਸਤਿਕਾਰ ਜਿਹੜਾ ਵਾ, ਠੀਕ ਆ। ਇਹ ਖਲੀਫੇ ਹੈਗੇ ਆ ਜੀ, ਇਹ ਇਹ ਆਪਣਾ ਰੂਫੀ ਉਸਤਾਦ ਜੀ ਨਾਲ ਦੇ ਖਲੀਫੇ ਹੈਗੇ ਆ ਜੀ। ਆ ਜੀ ਰੂਫੀ ਉਸਤਾਦ ਜੀ ਹੋਣੀ ਜੀ। ਇਹ ਜੀ ਗੋ- ਇਹ ਗੋਰੀ ਉਸਤਾਦ ਜੀ ਹੋਣੀ ਆ, ਪਾਰਟੀ ਬੇਦੀ ਉਸਤਾਦ ਜੀ ਹੋਣੀ, ਉਹਨਾਂ ਦੀ ਪਾਰਟੀ ਵਿੱਚੋਂ ਉਸਤਾਦੀ ਪੱਗ ਆ ਜੀ ਇਹਨਾਂ ਕੋਲ।
ਓਏ ਉਹ ਰਹਿ ਗਿਆ ਪਾਟਾ ਖਲੀਫਾ।
ਇਹ ਮਾਣਯੋਗ ਉਸਤਾਦ ਜੀ ਆ, ਠੀਕ ਆ। ਵਿਕਟਰ ਵੀਰ ਜੀ ਸਾਡੇ ਖਲੀਫਾ ਸਾਹਿਬ, ਇਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ, ਠੀਕ ਆ। ਤੇ ਇੱਧਰ ਜੀ ਆਪਣੇ ਲੱਕੀ ਉਸਤਾਦ ਜੀ ਨਾਲ ਦਾ
ਇਹ ਲੱਕੀ, ਇਹ ਉਸਤਾਦ ਹੈ ਖਲੀਫਾ। ਇਹਦਾ ਤੇਰਾ ਮੈਂ ਆਵਾਜ਼ਾਂ ਮਾਰਨਾ ਤੈਨੂੰ ਓਏ।
ਲੱਕੀ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਜਿਹੜਾ ਵਾ ਕੀਤਾ ਗਿਆ ਜੀ।
ਇਹ ਵਾਕਈ ਬੜੇ ਕਬੂਤਰ ਪਾਲਦਾ ਜੇ, ਇਹਦਾ ਨਾਂ ਰੱਖਿਆ ਸੀ ਪਾਟਾ।
ਆ
ਇਹ ਵਾਕਈ ਕਬੂਤਰ।
ਹੀਰੇ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਵਿੱਚ। ਲੋ ਜੀ, ਨਾਲ ਸਭ ਦੀ ਹਾਜ਼ਰੀ ਵਿੱਚ ਤੇ ਲੋ ਜੀ ਲਾਡੋ ਪਹਿਲਵਾਨ ਜੀ ਉਸਤਾਦ ਜੀ ਹੁਣੀ, ਉਹਨਾਂ ਦਾ ਖਲੀਫਾ ਵਾ ਜੀ ਵੀਰ ਠੂ ਵੀਰ ਹੈ ਜੀ, ਇਹ ਖਲੀਫਾ ਵਾ ਲਾਡੋ ਪਹਿਲਵਾਨ ਉਸਤਾਦ ਜੀ ਨਾਲ ਦਾ, ਠੀਕ ਹੈ ਜੀ। ਆ ਜੀ ਆਪਣੇ ਸੋਮਾ ਸੋਮਾ ਖਲੀਫਾ ਜੀ ਦਾ ਮਾਣ ਸਤਿਕਾਰ ਕੀਤਾ ਗਿਆ ਜੀ, ਠੀਕ ਹੈ ਜੀ। ਇਹ ਜੀ ਦਾਸ ਕੁਲਵੰਤ ਸਿੰਘ ਚੀਮਾ ਜੀ, ਉਹਨਾਂ ਦੀ ਉਸਤਾਦੀ ਪੱਗ ਆ ਜੀ, ਉਹਨਾਂ ਦੀ ਦਫ ਚੋਂ ਪੱਗ ਆ ਜੀ ਜੱਜ ਵੀਰ ਜੀ ਨਾਲ ਕੋਲੋਂ, ਇਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ। ਗਿਆਨ ਉਸਤਾਦ ਜੀ ਪਾਰਟੀ ਦੇ ਵਿੱਚੋਂ ਇਹ ਆਪਣਾ ਪ੍ਰਿੰਸ ਖਲੀਫਾ ਵੀਰ ਹੈ ਜੀ, ਇਹਦਾ ਮਾਨ ਸਤਿਕਾਰ ਕੀਤਾ ਜਾ ਰਿਹਾ ਜੀ। ਓ ਜੀ ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ ਦਾਰੇ ਉਸਤਾਦ ਜੀ ਹੋਣਾਂ ਨੂੰ, ਇਹਨਾਂ ਦਾ ਪਹਿਲਾ ਸ਼ਾਗਿਰਦ ਹੋਣ ਡਿਆ ਜੀ ਰਾਹੁਲ ਵੀਰ, ਠੀਕ ਹੈ ਜੀ। ਸਭ ਦੀ ਹਾਜ਼ਰੀ ਦੇ ਵਿੱਚ ਦਾਰੇ ਉਸਤਾਦ ਜੀ ਨਾਲ ਦਾ ਪਹਿਲਾ ਸ਼ਾਗਿਰਦ, ਤਾੜੀਆਂ ਮਾਰ ਦਿਓ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਦਾਰੇ ਸਾਹਿਬ ਤੁਹਾਨੂੰ ਵੀ ਮੁਬਾਰਕਾਂ ਜੀ, ਤੁਹਾਡੀ ਸਾਰੀ ਪਾਰਟੀ ਨੂੰ, ਤੁਹਾਨੂੰ ਵੀ ਵੀਰ ਜੀ, ਤੇ ਨਾਲ ਜੁੜ ਕੇ ਰਹੋ ਇਹਨਾਂ ਦੇ, ਠੀਕ ਹੈ ਜੀ। ਲਓ ਜੀ ਬੱਬੂ ਪਹਿਲਵਾਨ ਜੀ ਉਸਤਾਦ ਜੀ ਹੁਣੀ ਆਪਣੇ ਦਾਦਾ ਉਸਤਾਦ ਜੀ ਦਾ ਆ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ ਸਭ ਦੀ ਹਾਜ਼ਰੀ ਦੇ ਵਿੱਚ।
ਇਹ ਮੇਰਾ ਸ਼ਗਿਰਦ ਮਾਨ ਸਨਮਾਨ ਕਰਨ ਲੱਗਾ ਜੇ।
ਆ ਵੇਖ ਲਓ ਜੀ, ਇੱਕ ਮਿੰਟ, ਲਓ ਜੀ, ਠੀਕ ਆ ਜੀ।
ਚਲੋ
ਛੱਬੇ ਵੀਰ ਜੀ ਨਾਲ ਵੱਲੋਂ ਸ਼ਿੰਦਰ ਉਸਤਾਦ ਜੀ ਨਾਲ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ।
ਲੱਡੂ ਵੰਡੋ ਸਾਰਿਆਂ ਨੂੰ ਓਏ।
ਲਾਡੋ ਪਹਿਲਵਾਨ ਜੀ ਉਸਤਾਦ ਜੀ ਹੁਣੀ, ਇਹਨਾਂ ਦਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਜੀ।
ਓਏ ਲੱਡੂ ਵੰਡ ਸਾਰਿਆਂ ਨੂੰ।
ਬੱਬੂ ਉਸਤਾਦ ਜੀ ਪਹਿਲਵਾਨ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਜੀ, ਠੀਕ ਹੈ ਜੀ।
ਓਏ ਲੱਡੂ ਵੰਡੋ ਓਏ, ਇੱਧਰ ਆਓ, ਲੱਡੂ ਵੰਡੋ ਸਾਰਿਆਂ ਨੂੰ ਮੁੰਡਿਆਂ ਨੂੰ।
ਲਓ ਜੀ ਲਾਲੀ ਉਸਤਾਦ ਜੀ ਨਾਲ ਨੂੰ ਮਾਨ ਸਨਮਾਨ ਕੀਤਾ ਜਾ ਰਿਹਾ, ਲਾਲੀ ਉਸਤਾਦ ਜੀ ਨਾਲ ਦਾ ਵੀ ਜੀ। ਇਹ ਬਹੁਤ ਜ਼ਰੂਰੀ ਹੈ ਜੀ, ਇਨਾਮਾਂ ਦੀ ਮਸ਼ੀਨ ਆ ਲਾਲੀ ਉਸਤਾਦ ਜੀ ਹੋਣੀ। ਲੋ ਜੀ ਇਹ ਦਾਰੇ ਉਸਤਾਦ ਜੀ ਨਾਲ ਦਾ ਵੀ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਉਸਤਾਦ ਜੀ ਨਾਲ ਵੱਲੋਂ ਜੀ। ਆ ਵੇਖ ਲਓ, ਠੀਕ ਆ, ਸਭ ਦੀ ਹਾਜ਼ਰੀ ਦੇ ਵਿੱਚ।
ਟੂ ਭਾਈ ਦਾ ਵੀ ਜਿਹੜਾ ਆਦਰ ਮਾਣ ਸਤਿਕਾਰ ਉਸਤਾਦ ਜੀ ਨਾਲ ਕੀਤਾ ਜਾ ਰਿਹਾ ਜੀ ਸਭ ਦੀ ਹਾਜ਼ਰੀ ਦੇ ਵਿੱਚ। ਇਹ ਬਹੁਤ ਜ਼ਰੂਰੀ ਆ ਜੀ ਆਦਰ ਮਾਣ ਸਤਿਕਾਰ। ਲੋ ਜੀ, ਇੱਧਰ ਵੀ ਬੱਬੂ ਪਹਿਲਵਾਨ ਜੀ, ਉਸਤਾਦ ਜੀ ਹੁਣੀ ਆਦਰ ਮਾਣ ਸਤਿਕਾਰ ਕਰਦੇ ਹੋਏ ਯਸ਼ ਉਸਤਾਦ ਜੀ ਹੁਣਾਂ ਦਾ।
ਉਹ ਸਾਰਿਆਂ ਨੂੰ ਪਾਣਾ ਲਾਤਾ ਵੀ ਮੈਂ ਕਿਹਾ
ਠੀਕ ਹੈ ਜੀ, ਆਹ ਵੇਖ ਲਓ ਸਭ ਦੀ ਹਾਜ਼ਰੀ ਦੇ ਵਿੱਚ, ਹਾਜ਼ਰੀ ਦੇ ਵਿੱਚ ਆ ਜੀ ਹੁਣ ਇਨਾਮ ਵੰਡ ਸਮਾਰੋਹ ਆ। ਆ ਵੇਖ ਲਓ ਥਰਡ ਪੀਐਨ ਟੂਰਨਾਮੈਂਟ। ਠੀਕ ਆ, ਆ ਵੇਖ ਲਓ ਜੀ, ਆ ਬਹਾਦਰ ਕਬੂਤਰ ਦਾ ਲੱਗਦਾ ਵਾ। ਠੀਕ ਆ, ਆ ਵੇਖ ਲਓ ਸੋਹਣੇ ਬਣਾਏ ਕੱਪ ਵੀਰ ਹੋਣਾਂ ਨੇ, ਵਧੀਆ ਬਣਾਏ ਭਾਈ। ਆ ਵਿਨਰ ਆ ਪੰਜਾਬ ਪਿਜਨ ਕਲੱਬ। ਹੁਣ ਬੰਦਾ ਇੱਥੇ ਕੀ ਲਿਖੇ, ਇਹਨਾਂ ਨੇ ਲਿਖਿਆ ਪੰਜਾਬ ਪਿਜਨ ਕਲੱਬ। ਆ ਵੇਖ ਲਓ ਚੇਅਰਮੈਨ ਲਾਡੋ ਭਲਵਾਨ ਜੀ। ਠੀਕ ਹੈ ਜੀ, ਟਾਈਟਲ ਵੀ ਉਸ ਹਿਸਾਬ ਨਾਲ ਲਿਖਣਾ ਪੈਣਾ ਸਾਨੂੰ। ਜੇ ਅਸੀਂ ਟਾਈਟਲ ਲਿਖਤਾ ਪੰਜਾਬ ਤੇ ਉਹ ਸਾਡੇ ਤੇ ਓਬਜੈਕਸ਼ਨ ਮਾਰ ਦੇਣੀ ਉਹਨਾਂ। ਤੇ ਬੜੀ ਸੋਚ ਸਮਝ ਕੇ ਸੋਹਣੀਆਂ ਟਰੋਫੀਆਂ ਵਾ ਜੀ ਵੀਰ ਜੀ ਨਾਲ।
ਟੂਰਨਾਮੈਂਟ ਉਡਾਇਆ ਗਿਆ ਔਰ ਬੜਾ ਖੂਬਸੂਰਤੀ ਦੇ ਨਾਲ ਇਹ ਟੂਰਨਾਮੈਂਟ ਉਡਾਇਆ ਗਿਆ। ਔਰ ਖਾਸੀਅਤ ਹੈ ਪੰਜਾਬ ਪਿਜਨ ਕਲੱਬ ਦੀ ਕਿ ਭਈ ਕੋਈ ਇਸ ਦੇ ਵਿੱਚ ਯਾਰ ਨਾ ਬੋਲੋ ਯਾਰ। ਪੰਜਾਬ ਪਿਜਨ ਕਲੱਬ ਦੀ ਇਹ ਖਾਸੀਅਤ ਹੈ ਕਿ ਵੀ ਅੱਜ ਜਦੋਂ ਇਹ ਤੀਸਰਾ ਵੀ ਟੂਰਨਾਮੈਂਟ ਉੱਡਿਆ, ਇਹਦੇ ਵਿੱਚ ਕੋਈ ਵੀ ਕਿਸੇ ਕਿਸਮ ਦਾ ਰੌਲਾ ਨਹੀਂ ਰਿਹਾ, ਰਫੜ ਨਹੀਂ ਪਿਆ, ਕਿਉਂਕਿ ਪੰਜਾਬ ਪਿਜਨ ਕਲੱਬ ਹਮੇਸ਼ਾ ਹੀ ਇਮਾਨਦਾਰੀ ਦੇ ਨਾਲ ਇਹ ਕਲੱਬ ਜਿਹੜਾ ਉਹ ਟੂਰਨਾਮੈਂਟ ਉਡਾਉਂਦਾ ਆ। ਔਰ ਸਾਨੂੰ ਜਦੋਂ ਪਤਾ ਲੱਗਦਾ ਕਿ ਕੋਈ ਵੀ ਛੱਤ ਵਾਲਾ ਕੋਈ ਗੜਬੜ ਕਰਦਾ, ਉਹਦਾ ਤਿੰਨ ਸਾਲ ਵਾਸਤੇ ਕੋਠਾ ਹੀ ਬਾਹਰ ਕੱਢ ਦਿੰਦੇ ਆ। ਸੋ ਸਾਥੀਓ, ਅਗਲੀ ਵਾਰ ਇਸ ਟੂਰਨਾਮੈਂਟ ਨੂੰ ਹੀ ਸੋਚਿਆ ਵਾ ਕਿ ਇਹਨੂੰ ਪੰਜਾਬ ਲੈਵਲ ਤੱਕ ਲੈ ਕੇ ਜਾਈਏ ਆਪਾਂ। ਗੁਰਦਾਸਪੁਰ, ਜਲੰਧਰ, ਪਠਾਨਕੋਟ ਜਿਹੜੀਆਂ ਨਾਮੀ ਛੱਤਾਂ ਨੇ, ਨਾਮੀਆਂ ਛੱਤਾਂ ਲੈ ਕੇ ਇਹ ਟੂਰਨਾਮੈਂਟ ਨੂੰ ਔਰ ਜਿਹੜਾ ਵੀ ਉਹ ਉਡਾਇਆ ਜਾਏਗਾ। ਔਰ ਇਹਦੇ ਵਿੱਚ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਨਾ ਤੇ ਕੋਈ ਮੇਲ ਕਬੂਤਰ ਉੜਦਾ ਜੇ, ਨਾ ਹੀ ਕੋਈ ਪੀਲ ਅੱਖਾਂ ਕਬੂਤਰ ਉੜਦਾ ਜੇ। ਤੇ ਮੈਂ ਤੇ ਹਮੇਸ਼ਾ ਹੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹਦੀ ਜਿਹਦੀ ਛੱਤ ਦੇ ਉੱਪਰ ਜਿਹਦੀ ਛੱਤ ਦੇ ਉੱਪਰ ਕੋਈ ਮੇਲ ਹੋਵੇ, ਕੋਈ ਮਲਵਈ ਹੋਵੇ ਜਾਂ ਕੋਈ ਕਾਲੀ ਅੱਖ ਦਾ ਕਬੂਤਰ ਹੋਵੇ, ਤੇ ਉਹ ਸਾਰੇ ਜਿਹੜੇ ਆਪਣੀ ਛੱਤਾਂ ਤੋਂ ਕੱਢ ਲਓ ਜੇ ਤੇ ਪੰਜਾਬ ਪਿਜਨ ਕਲੱਬ ਦੇ ਵਿੱਚ ਆਪਣੀਆਂ ਐਂਟਰੀਆਂ ਕਰਵਾਉਣੀਆਂ ਜੇ ਤੇ। ਔਰ ਸਾਥੀਓ, ਅੱਜ ਜਿਹੜਾ ਪੰਜਾਬ ਪਿਜਨ ਕਲੱਬ ਦਾ ਤੀਸਰਾ ਟੂਰਨਾਮੈਂਟ ਦਾ ਜਿਹੜਾ ਵਿਨਰ ਹੈ, ਦੋ ਮਿੰਟ ਯਾਰ।
ਸਾਡੇ ਮਾਣਯੋਗ ਚੇਅਰਮੈਨ ਸਾਹਿਬ ਹੁਣੀ ਹਾਜ਼ਰੀ ਭਰ ਰਹੇ ਆ ਜੀ, ਇਹਨਾਂ ਤੋਂ ਬਗੈਰ ਅਸੀਂ ਕਾਹੇ ਜੋਗੇ ਨਹੀਂ। ਇਨਾਮ ਵੰਡ ਸਮਾਰੋਹ। ਸਤਿ ਸ਼੍ਰੀ ਅਕਾਲ ਚੇਅਰਮੈਨ ਸਾਹਿਬ, ਥੋੜਾ ਲੇਟ ਹੋ ਗਏ ਹੋ। ਹਾਂ, ਪਹਿਲਾਂ ਸੁਣਾਓ, ਘਰ ਪਰਿਵਾਰ ਠੀਕ ਹੈ ਜੀ? ਹਾਂਜੀ, ਚੇਅਰਮੈਨ ਸਾਹਿਬ ਹੁਣੀ ਆ ਗਏ ਹੋਏ ਆ। ਹਾਂਜੀ, ਸਾਡੇ ਚੇਅਰਮੈਨ ਸਾਹਿਬ ਬੱਬੂ ਸਾਹਿਬ ਜੀ ਹੁਣੀ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਾਡੇ ਲਾਡੋ ਪਹਿਲਵਾਨ ਉਸਤਾਦ ਜੀ ਨਾਲ ਵੱਲੋਂ, ਸਾਡੇ ਸ਼ਿੰਦਰ ਉਸਤਾਦ ਜੀ ਨਾਲ ਵੱਲੋਂ, ਤੇ ਆ ਨਾਲ ਸਾਰੀ ਉਹਨਾਂ ਦੀ ਟੀਮ। ਇਧਰੋਂ ਵੇਖ ਲਓ, ਲਾਲੀ ਉਸਤਾਦ ਜੀ ਹੁਣੀ, ਠੀਕ ਹੈ ਜੀ। ਭਾਜੀ, ਆ ਫਸਟ ਇਨਾਮ ਚੈਂਪੀਅਨ ਕਿਹੜਾ ਵੀਰ ਆ? ਲੋ ਜੀ, ਤਾੜੀਆਂ ਮਾਰ ਦਿਓ ਜੀ। ਇਹ ਪਹਿਲਾ ਇਨਾਮ ਦਾਰੇ ਉਸਤਾਦ ਜੀ ਨਾਲ ਆਇਆ ਵਾ। ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ।
ਕੈਸ਼ ਬਾਰਾਂ ਹਜ਼ਾਰ ਬਈ।
ਬਾਰਾਂ ਹਜ਼ਾਰ ਰੁਪਿਆ ਕੈਸ਼ ਹੈ ਜੀ ਦਾਰੇ ਉਸਤਾਦ ਜੀ ਨਾਲ ਨੂੰ। ਆ ਜੀ ਸਰੋਪੇ ਨਾਲ ਸਨਮਾਨ, ਠੀਕ ਹੈ ਜੀ।
ਆ ਪਿਜਨ ਕਲੱਬ ਵੱਲੋਂ ਜਿਹੜਾ ਸੈਕਿੰਡ ਪ੍ਰਾਈਜ਼ ਆਇਆ, ਉਹ ਹੈ ਲਾਡੋ ਪਹਿਲਵਾਨ।
ਤਾੜੀਆਂ ਜੀ। ਸੈਕਿੰਡ ਇਨਾਮ ਲਾਡੋ ਪਹਿਲਵਾਨ ਉਸਤਾਦ ਜੀ ਨਾਲ ਆ ਸੈਕਿੰਡ ਇਨਾਮ। ਬਹੁਤ ਬਹੁਤ ਮੁਬਾਰਕਾਂ ਉਸਤਾਦ ਜੀ ਤੁਹਾਨੂੰ। ਨੌ ਹਜ਼ਾਰ ਰੁਪਿਆ ਕੈਸ਼।
ਦੂਸਰਾ ਇਨਾਮ ਸਾਡੇ ਗੋਪੀ ਅਠਾਸੀ ਫੁੱਟ ਤੋਂ ਜੀ।
ਆਇਓ ਜੀ। ਵੀ ਉਸਤਾਦ ਜੀ ਹੁਣੀ ਅਠਾਸੀ ਫੁੱਟ ਰੋਡ ਤੋਂ ਤੀਸਰਾ ਇਨਾਮ ਇਹਨਾਂ ਦਾ ਵਾ ਜੀ। ਬਹੁਤ ਬਹੁਤ ਮੁਬਾਰਕਾਂ ਕਵਰ ਬਾੜ ਪੀਜਨਸ ਵੱਲੋਂ ਇਹਨਾਂ ਨੂੰ। ਹਾਂ, ਵੇਖ ਲਓ ਜੀ, ਮਾਨ ਸਨਮਾਨ ਨਾਲ, ਠੀਕ ਆ।
ਸੱਤ ਹਜ਼ਾਰ ਰੁਪਇਆ ਜੀ ਕੈਸ਼।
ਤਾੜੀਆਂ ਜੀ।
ਜਿਹੜਾ ਉਹ ਕਹਿ ਦਿੰਦੇ ਆ ਇਨਾਮ ਲਾਡੋ ਪਹਿਲਵਾਨ, ਲਾਡੋ ਪਹਿਲਵਾਨ ਦਾ ਜਿਹੜਾ ਉਹ ਸਪੈਸ਼ਲ ਇਨਾਮ ਜੀ।
ਹਿੱਟ ਪਰਵਾਜ। ਆਇਓ ਜੀ। ਕਿੰਨੇ ਵਜੇ ਬੈਠਾ ਜੀ ਕਬੂਤਰ?
ਤਿੰਨ ਵਜੇ ਕਿੰਨੇ ਮਿੰਟ? ਦੋ ਚੁਰੰਜਾ ਦੇ।
ਦੋ ਚੁਰੰਜਾ ਦੇ। ਬਹੁਤ ਬਹੁਤ ਮੁਬਾਰਕਾਂ ਸਾਜੀ, ਦੋ ਚੁਰੰਜਾ ਦੇ ਹੇਠ ਕਬੂਤਰ ਇਨਾਮ।
ਦੋ ਹਜ਼ਾਰ ਰੁਪਇਆ ਸਪੈਸ਼ਲ ਕੈਸ਼ ਦਾ ਜੀ।
ਠੀਕ ਹੈ ਜੀ, ਆਹ ਵੇਖ ਲਓ ਜੀ ਟਰਾਫੀ ਤੇ ਆਹ ਹੇਠ ਕਬੂਤਰ ਇਨਾਮ, ਲਾਡੋ ਪਹਿਲਵਾਨ ਉਸਤਾਦ ਜੀ ਹੁਣੀ ਹੇਠ ਕਬੂਤਰ ਨਾਮ। ਠੀਕ ਹੈ ਜੀ, ਹਾਂਜੀ।
ਬਈ ਬੈਠੋ।
ਬੈਠੋ।
ਇਸ ਟੂਰਨਾਮੈਂਟ ਦੀ ਜਿਹੜੀ ਤੇ ਮੁਨਸਫ ਨੂੰ ਕੁਛ ਨਹੀਂ ਸੀ ਮਿਲਦਾ।
ਅਸੀਂ ਪਹਿਲੇ ਤਿੰਨ ਸੌ ਰੁਪਇਆ ਕੀਤਾ ਮੁਨਸਫਾਂ ਦਾ, ਹੁਣ ਪੰਜ ਸੌ ਰੁਪਇਆ ਮੁਨਸਫ ਨੂੰ ਦੇ ਰਹੇ ਹਾਂ ਜੀ, ਹਰ ਮੁਨਸਫ ਨੂੰ ਪੰਜ ਸੌ ਰੁਪਇਆ ਹਰ ਮੁਨਸਫ ਦਾ।
ਕਿਆ ਬਾਤ ਆ, ਤਾੜੀਆਂ ਜੀ ਤਾੜੀਆਂ ਮਾਰੋ ਭਾਈ ਹਰ ਮੁਨਸਫ ਦਾ।
ਮੈਂ ਕਿਹਾ ਸੀ ਕਿ ਜਿਹੜਾ ਮੁਨਸਫ ਆਏਗਾ ਕੋਠੇ ਵਾਲੇ ਮਾਲਕ ਨੂੰ ਆਪਾਂ ਨਹੀਂ ਦੇਵਾਂਗੇ। ਉਹਦਾ ਰੀਜ਼ਨ ਕੀ ਸੀ ਕਿ ਕੋਠੇ ਵਾਲੇ, ਚਲੋ ਮੈਂ ਉਹ ਗੱਲ ਨਹੀਂ ਕਹਿਣਾ ਕਿ ਉਹ ਮੁਨਸਫ ਨੇ ਵਿਚਾਰਿਆਂ ਨੇ ਧੁੱਪ ਸੇਕੀ ਹੁੰਦੀ ਹੈ, ਜੇ ਮੈਂ ਉਹਨੂੰ ਦੇਤਾ ਤਾਂ ਕੀ ਪਤਾ ਮੁਨਸਫ ਨੂੰ ਮਿਲੇ ਕਿ ਨਾ ਮਿਲੇ। ਇਸ ਕਰਕੇ ਜਿਹੜਾ ਮੁਨਸਫ ਇੱਥੇ ਆਇਆ ਵਾ ਉਹ ਆਪਣੇ ਪੰਜ ਸੌ ਰੁਪਏ ਲਵੇ ਤੇ ਜਿਹੜਾ ਨਹੀਂ ਆਇਆ ਉਹਦੇ ਪਲੱਸ ਜਮਾ ਜੀ।
ਹਾਂ, ਆ ਇਹ ਜਿਹੜਾ ਮੁਨਸਫਾਂ ਨੂੰ ਪੰਜ ਸੌ ਰੁਪਇਆ ਦੇ ਰਿਹਾ, ਇਹ ਕਿੱਡੀ ਕੁ ਵਧੀਆ ਗੱਲ ਆ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਬਹੁਤ ਵਧੀਆ ਜੀ, ਬਹੁਤ ਵਧੀਆ ਗੱਲ ਆ ਜੀ, ਬਹੁਤ ਵਧੀਆ ਗੱਲ ਆ। ਇਹਨਾਂ ਨੂੰ ਮੁਨਸਫ ਵੀ ਆਪਣੀ ਡਿਊਟੀ ਸਮਝ ਕੇ ਸਾਰਾ ਕੁਝ ਕਰੇਗਾ।
ਹਾਂਜੀ,
ਤੇ ਮੁਨਸਫਾ ਦੀ ਬਹੁਤ ਬਹੁਤ ਜਿਹੜੀ ਇਹ ਰਹਿਨਮਾਈ ਕੀਤੀ ਇਹਨਾਂ ਨੇ ਸਾਰਿਆਂ ਨੇ ਮੁਨਸਫਾ ਨੇ।
ਇਹਨਾਂ ਦਾ ਹੱਕ ਬਣਦਾ ਜੀ। ਠੀਕ ਹੈ ਦੋ ਜੀ, ਇਹਦੇ ਸਨੈਪ ਕਰਾ ਲਈ ਵੀਰੇ।
ਲਾਡੋ ਵਾਲਾ ਮੁਨਸਫ
ਲੋ ਜੀ, ਇਹ ਮੁਨਸਫਾਂ ਨੂੰ ਪੰਜ ਸੌ ਰੁਪਇਆ ਦੇ ਰਹੇ ਆ, ਠੀਕ ਹੈ, ਚੇਅਰਮੈਨ ਸਾਹਿਬ ਦੀ ਹਾਜ਼ਰੀ ਦੇ ਵਿੱਚ। ਨਾਲ ਟਰਾਫੀਆਂ ਦਿੱਤੀਆਂ ਜਾ ਰਹੀਆਂ ਜੀ, ਆ ਵੇਖ ਲਓ, ਤੇ ਨਾਲ ਪੰਜ ਸੌ ਰੁਪਇਆ।
ਕਿੱਥੇ ਹੈ?
ਲੋ ਜੀ, ਇਹ ਵੀ ਮੁਨਸਫ ਨੂੰ ਟਰਾਫੀ ਦੇ ਨਾਲ ਪੰਜ ਸੌ ਰੁਪਇਆ ਜਿਹੜਾ ਦਿੱਤਾ ਜਾ ਰਿਹਾ ਜੀ।
ਨੌਨ ਵੈਜ ਵੀ ਖਵਾਉਂਦੇ ਆ, ਚਿਕਨ ਵੀ।
ਲਓ ਜੀ, ਵੇਖ ਲਓ, ਨਾਲ ਟਰਾਫੀ ਦੇ ਨਾਲ ਪੰਜ ਸੌ ਰੁਪਇਆ। ਵਿੱਕੀ ਕਚਹਿਰੀ ਵਾਲੇ ਦੇ ਕੋਠੇ ਤੇ ਮੁਨਸਫੀ ਕਰਨ ਗਏ ਸੀ ਜੀ ਵੀਰ ਜੀ ਹੋਣੀ। ਇਹ ਜੀ ਇਹ ਰਾਜੂ ਦਬੁਰਜੀ ਦੇ ਕੋਠੇ ਉੱਥੇ ਗਏ ਸੀ ਜੀ ਮੁਨਸਫੀ ਕਰਨ, ਠੀਕ ਹੈ ਜੀ।
ਇਹ ਗੋਰੀ ਦੇ ਕੋਠੋਂ
ਇਹ ਮੁਖਤਿਆਰੀ ਦੇ ਕੋਠੇ ਤੇ ਗਿਆ ਸੀ ਜੀ, ਠੀਕ ਆ। ਇਹਨਾਂ ਨੂੰ ਵੀ ਸ਼ੀਲਡ ਪਲੱਸ ਨਾਲ ਪੰਜ ਸੌ ਰੁਪਈਆ ਚੇਅਰਮੈਨ ਸਾਹਿਬ ਦੀ ਹਾਜ਼ਰੀ ਦੇ ਵਿੱਚ।
ਕੋਠਿਆਂ ਦੇ ਨਾਲ ਹੀ ਦੇ ਦਿਓ, ਠੀਕ ਹੈ?
ਲਓ ਜੀ, ਸ਼ੀਲਡ ਦੇ ਨਾਲ ਪੰਜ ਸੌ ਰੁਪਈਆ, ਠੀਕ ਹੈ ਜੀ, ਇਹ ਦਿੱਤਾ ਜਾ ਰਿਹਾ ਜੀ। ਲਾਲੀ ਲੁਹਾਰ ਕੇ ਕੋਠੇ ਦੀ ਜਿਹੜੀ ਆ ਜੀ ਮੁਨਸਫ ਦਾ ਆਦਰ ਮਾਣ ਸਤਿਕਾਰ। ਮਾਣੇ ਉਸਤਾਦ ਜੀ ਬੈਲਜੀਅਮ ਵਾਲੇ ਦੇ ਕੋਠੇ ਤੋਂ ਮੁਨਸਫੀ ਜੀ, ਸ਼ੀਲਡ ਨਾਲ ਪੰਜ ਸੌ ਰੁਪਈਆ। ਲਓ ਜੀ, ਇਹ ਮੁਨਸਫਾਂ ਦਾ ਆਦਰ ਮਾਣ ਸਤਿਕਾਰ, ਠੀਕ ਹੈ ਜੀ। ਸੋਨੂ ਭਾਈ ਇਹਨਾਂ ਨੂੰ ਵੀ ਨਾਲ ਸ਼ੀਲਡ ਤੇ ਨਾਲ ਪੰਜ ਸੌ ਰੁਪਈਆ ਜਿਹੜਾ ਮੁਨਸਫੀ ਵੱਲੋਂ ਦਿੱਤਾ ਜਾ ਰਿਹਾ ਜੀ। ਲਓ ਜੀ, ਆ ਟਰਾਫੀ ਨਾਲ ਪੰਜ ਸੌ ਰੁਪਈਆ ਮੁਨਸਫ ਨੂੰ ਜਿਹੜਾ ਉਪਰਾਲਾ ਚੇਅਰਮੈਨ ਸਾਹਿਬ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ। ਲਓ ਜੀ, ਇਹਨਾਂ ਨੂੰ ਵੀ ਜੀ।
ਉਹ ਸ਼ੀਲਡ ਬਾਕੀ ਸਾਲ।
ਲਓ ਜੀ, ਇਹ ਸਭ ਸ਼ੀਲਡਾਂ ਨਾਲ ਇਹਨਾਂ ਪੰਜ ਸੌ ਰੁਪਇਆ ਦਿੱਤੇ ਗਏ ਆ ਜੀ। ਲਓ ਜੀ, ਇਹਨਾਂ ਦਾ ਵੀ ਮਾਨ ਸਨਮਾਨ ਨਾਲ ਪੰਜ ਸੌ ਰੁਪਇਆ ਜਿਹੜਾ ਦਿੱਤਾ ਜਾ ਰਿਹਾ ਆ।
ਓਏ ਆ ਜਾ ਲਾਡੋ, ਉੱਥੇ ਲਾਡੋ ਆ ਜਾ ਤੂੰ ਵੀ।
ਚਾਲੂ ਆ। ਲਓ ਜੀ, ਲਓ, ਬਹੁਤ ਬਹੁਤ ਧੰਨਵਾਦ ਜੀ ਜਿਹੜਾ ਇਹ ਮਾਨ ਸਤਿਕਾਰ ਦੇ ਰਹੇ ਆ ਜੀ, ਤਹਿ ਦਿਲੋਂ ਧੰਨਵਾਦ ਦਾ।
ਇੱਕ ਸੌ ਰੁਪਏ ਦੇ
ਤਹਿ ਦਿਲੋਂ ਧੰਨਵਾਦ।
ਆ ਜਾ ਲੱਡੂ,
ਠੀਕ ਹੈ ਜੀ,
ਆ ਲੱਡੂ।
ਆਇਓ ਜੀ, ਆਇਓ।
ਆਜੋ ਬਾਠ ਸਾਹਿਬ, ਫੜੋ ਆਪਣੀ ਕਾਰਵਾਈ।
ਆ ਗਏ, ਆ ਗਏ, ਆ ਗਏ, ਆ ਗਏ। ਚਲੋ ਜੀ, ਹਾਂਜੀ ਜੀ, ਲਓ ਜੀ, ਲਓ ਜੀ, ਅੱਗੇ ਜੀ। ਹਾਂ, ਵੇਖ ਲਓ ਜੀ, ਮਾਨ ਸਨਮਾਨ ਨਾਲ
ਤੁਹਾਡਾ ਇੱਧਰ ਆਓ ਵੀ।
ਵੇਖ ਲਓ ਜੀ। ਇਨਾਮ ਵੰਡ ਸਮਾਰੋਹ ਤੇ ਉਸਤਾਦੀ ਦੀ ਪੱਗ ਦਾ ਪ੍ਰੋਗਰਾਮ ਸਾਰਾ ਹੀ ਜਿਹੜਾ ਵਾ ਉਹ ਨੇਪਰੇ ਚੜ ਗਿਆ। ਬਾਕੀ ਕਵਰ ਬਾੜ ਪੀਜਨ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।